ਕਾਮਰੇਡ ਸ਼ੇਰੀ ਦੀ ਯਾਦ ਦੇ ਵਿੱਚ ਜੁੜੇ ਵੀਰੋ, ਪੰਜਾਬ ਦੇ ਕੋਨੇ-ਕੋਨੇ ਤੋਂ ਸੂਝਵਾਨ ਸੰਘਰਸ਼ੀਲ ਵਿਅਕਤੀ ਪਹੁੰਚੇ ਨੇ। ਸਭ ਤੋਂ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਸਲਾਮ ਕਰਦਾ ਇਸ ਲਈ ਕਿ ਅੱਜ ਦੇ ਜਿਹੜੇ ਸਾਡੇ ਪ੍ਰਬੰਧ ਸੀ, ਉਹ ਤੁਹਾਡੇ ਇਕੱਠ ਨੇ ਛੋਟੇ ਬਣਾਤੇ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇਹ ਚਾਨਣ ਦਾ ਛਿੱਟਾ ਜੋ ਕਾਮਰੇਡ ਸ਼ੇਰੀ ਤੇ ਉਸ ਤੋਂ ਪਹਿਲਾਂ ਸਾਡੇ ਗਦਰੀ ਬਾਬੇ ਸ਼ਹੀਦ ਭਗਤ ਸਿੰਘ ਜੀ ਦੇ ਕੇ ਗਏ, ਉਸ ਲੋ ਨੂੰ, ਉਸ ਮਿਸਾਲ ਨੂੰ ਤੁਸੀਂ ਜਗਦਾ ਰੱਖਿਆ, ਇਸ ਲਈ ਤੁਹਾਨੂੰ ਸਾਰਿਆਂ ਨੂੰ ਸਲਾਮ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸੀਮਿਤ ਸਮੇਂ 'ਚ ਆਪਦੀ ਗੱਲ ਕਰੂੰਗਾ, ਕਿਉਂਕਿ ਮੈਨੂੰ ਪਤਾ ਹੈ ਵੀ ਸਮਾਂ ਵੀ ਪਿਛਲਾ ਪਹਿਰ ਹੋ ਗਿਆ ਤੇ ਬੁਲਾਰੇ ਵੀ ਹੈਗੇ, ਉਹਨਾਂ ਨੂੰ ਵੀ ਹਾਜ਼ਰੀ ਲਾਉਣੀ ਹੈ ਤੇ ਮੈਂ ਬਹੁਤਾ ਸਮਾਂ ਨਹੀਂ ਲਊਂਗਾ। ਇਹਦੇ ਵਿੱਚ ਹੀ ਬੀਕੇਯੂ ਕ੍ਰਾਂਤੀਕਾਰੀ ਬਲਾਕ ਫੂਲ ਵੱਲੋਂ ਪੰਜ ਸੌ ਰੁਪਏ ਸਹਾਇਤਾ ਆਈ ਹੈ। ਮੋਹਨ ਲਾਲ ਜੀ ਬਠਿੰਡਾ ਵੱਲੋਂ ਪੰਜ ਸੌ ਰੁਪਇਆ, ਹਰਬੰਸ ਸਿੰਘ ਜੀ ਨਿਧਾਵਾਲਾ ਵੱਲੋਂ ਸੌ ਰੁਪਇਆ। ਸੂਚਨਾ ਦੇ ਤੌਰ ਤੇ ਹੈ ਵੀ ਸੱਤ ਤਰੀਕ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਨਾਮਦੇਵ ਭੁਟਾਲ ਦੀ ਦੂਜੀ ਬਰਸੀ ਭੁਟਾਲ ਕਲਾਂ ਦੇ ਵਿੱਚ ਮਨਾਈ ਜਾਣੀ ਹੈ। ਅਸੀਂ ਸਾਰੇ ਵੀਰਾਂ ਨੂੰ ਉਹਦੇ ਨਾਲ ਸੰਬੰਧਿਤ ਸੱਦਾ ਦਿੰਦੇ ਹਾਂ। ਬਠਿੰਡਾ ਦੇ ਵਿੱਚ ਦਸ ਤਰੀਕ ਨੂੰ ਜਮਹੂਰੀ ਅਧਿਕਾਰ ਸਭਾ ਵੱਲੋਂ ਪ੍ਰੋਫੈਸਰ ਜਗਮੋਹਨ ਜੀ ਨੇ ਪਹੁੰਚਣਾ ਹੈ, ਉੱਥੇ ਪ੍ਰੋਗਰਾਮ ਹੋਣਾ ਹੈ ਤੇ ਬਰਨਾਲਾ ਦੇ ਵਿੱਚ ਪੰਜਾਬ ਪੱਧਰ ਦਾ ਪ੍ਰੋਗਰਾਮ ਚੌਦਾਂ ਤਰੀਕ ਨੂੰ ਹੈ। ਅਸੀਂ ਇਹ ਸੂਚਨਾ ਆਪ ਜੀ ਦੇ ਦੇ ਰਹੇ ਹਾਂ ਤੇ ਤੁਹਾਡਾ ਧੰਨਵਾਦ। ਜਦੋਂ ਅੱਜ ਆਪਾਂ ਸ਼ੇਰੀ ਦੀ ਬਰਸੀ ਤੇ ਇਕਜੁੱਟ ਹੋਏ ਹਾਂ ਤਾਂ
ਦੋ ਸੌ ਰੁਪਈਆ, ਦੋ ਸੌ ਰੁਪਈਆ ਘਮੰਡਾ ਸਿੰਘ ਖਾਲਸਾ, ਇੱਕ ਮਿੰਟ ਵੱਖ ਲਗਾ।
ਘਮੰਡਾ ਸਿੰਘ ਜੀ ਖਾਲਸਾ ਮਜ਼ਦੂਰ ਜਥੇਬੰਦੀ 'ਚ ਕੰਮ ਕਰਦੇ ਨੇ, ਉਹਨਾਂ ਨੇ ਦੋ ਸੌ ਰੁਪਇਆ ਭੇਜਿਆ, ਬਹੁਤ ਧੰਨਵਾਦ ਕਰਦੇ ਹਾਂ। ਅੱਜ ਦੇ ਹਾਲਤਾਂ ਬਾਰੇ, ਸ਼ੇਰੀ ਦੇ ਜੀਵਨ ਬਾਰੇ ਬਹੁਤ ਕੁਝ ਬੋਲਿਆ ਜਾ ਚੁੱਕਿਆ। ਮੈਂ ਕੋਸ਼ਿਸ਼ ਕਰਦਾ ਵੀ ਕੋਈ ਗੱਲ ਦੁਹਰਾ ਨਾ ਹੋਵੇ। ਉੱਨੀ ਸੌ ਬਿਆਲੀ ਦੇ ਵਿੱਚ ਜਨਮਿਆ ਸ਼ਮਸ਼ੇਰ ਸਿੰਘ ਸ਼ੇਰੀ ਆਪਣੇ ਪਰਿਵਾਰ ਦੇ ਵਿੱਚੋਂ ਸਾਰੇ ਭੈਣ ਭਰਾਵਾਂ ਚੋਂ ਛੋਟਾ ਸੀ। ਮੈਂ ਬਹੁਤ ਸ਼ਾਰਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਬੈਠੇ ਰਹੋ। ਹੁਣ ਆਪਾਂ ਥੋੜਾ ਹੀ ਸਮਾਂ ਅੱਗੇ ਬਾਅਦ ਉਹ ਲਵਾਂਗੇ। ਉਸਨੇ ਐਮਏ ਤੱਕ ਦੀ ਪੜ੍ਹਾਈ ਕੀਤੀ, ਮਹਿੰਦਰਾ ਕਾਲਜ ਲੁਧਿਆਣਾ, ਅੰਮ੍ਰਿਤਸਰ। ਵਿਦਿਆਰਥੀ ਜੀਵਨ ਦੇ ਵਿੱਚ ਹੀ ਉਹ ਸਰਗਰਮ ਹੋ ਗਿਆ ਸੀ। ਇਹ ਗੁੜਤੀ ਉਹਨੂੰ ਕਿੱਥੋਂ ਮਿਲੀ? ਇਹ ਸਾਡਾ ਜਿਹੜਾ ਇਲਾਕਾ ਹੈ, ਇਹ ਲਾਲ ਪਾਰਟੀ ਦਾ ਗੜ੍ਹ ਇਲਾਕਾ ਸੀ। ਕਿਸ਼ਨਗੜ੍ਹ ਸਾਡੇ ਨਾਲ ਹੀ ਹੈ ਦਸ ਕਿਲੋਮੀਟਰ ਤੇ। ਇੱਥੇ ਗਦਰੀ ਗੁਲਾਬ ਕੌਰ ਦਾ ਪਿੰਡ ਬਖਸ਼ੀ ਵਾਲਾ, ਉਹ ਇੱਥੇ ਗਦਰੀਆਂ ਦਾ ਪ੍ਰਭਾਵ ਸੀ। ਸ਼ਹੀਦ ਊਧਮ ਸਿੰਘ ਦੀ ਲਸਾਨੀ ਸ਼ਹਾਦਤ ਤੇ ਉਸ ਵੱਲੋਂ ਸਿਰਜਣਾ ਕੀਤੀ ਇਤਿਹਾਸ ਦੀ, ਉਸ ਗੱਲ ਤੇ ਹੋਰ ਬਹੁਤ ਸਾਰੀਆਂ ਲਹਿਰਾਂ ਦਾ ਉਤੇ ਬਹੁਤ ਡੂੰਘਾ ਅਸਰ ਸੀ। ਇਸ ਇਲਾਕੇ ਦੇ ਵਿੱਚ ਜਿੰਨੀਆਂ ਵੀ ਲਹਿਰਾਂ ਚੱਲੀਆਂ, ਇਹ ਕੁਦਰਤੀ ਹੈ ਵੀ ਉਹ ਲਹਿਰ ਹੀ ਨਹੀਂ ਹੁੰਦੀ ਜਿਹੜੀ ਨੌਜਵਾਨਾਂ ਤੇ ਕੋਈ ਅਸਰ ਨਾ ਪਾਵੇ। ਵਿਦਿਆਰਥੀ ਜੀਵਨ ਦੇ ਵਿੱਚ ਉੱਨੀ ਸੌ ਉਣਹੱਤਰ ਤੱਕ ਉਹ ਉਣਹੱਤਰ ਚ ਬਣਿਆ, ਪੰਜਾਬ ਸਟੂਡੈਂਟਸ ਯੂਨੀਅਨ ਦਾ ਜਨਰਲ ਸਕੱਤਰ ਰਿਹਾ। ਉਹ ਤੋਂ ਬਿਨਾਂ ਅੱਡੋ ਅੱਡ ਅਹੁਦਿਆਂ ਤੇ ਕੰਮ ਕੀਤਾ। ਉਹਦੀ ਵਿਆਖਿਆ ਸਹਿਤ ਹਿਸਟਰੀ ਹੈ ਜਿਹੜੀ ਸਾਡੇ ਪ੍ਰੋਫੈਸਰ ਅਜੈਬ ਟਵਾਣਾ ਜੀ ਨੇ ਪੰਜਾਬ ਸਟੂਡੈਂਟਸ ਯੂਨੀਅਨ ਦਾ ਇਤਿਹਾਸ ਲਿਖਿਆ, ਉਹਦੇ ਵਿੱਚ ਉਹਨਾਂ ਦਾ ਦਰਜ ਹੈ। ਕਾਮਰੇਡ ਦਰਸ਼ਨ ਬਾਗੀ ਨੇ ਕਿਤਾਬ ਲਿਖੀ ਹੈ, ਉਹਦੇ ਵਿੱਚ ਉਹਨਾਂ ਦਾ ਮੁੱਖ ਰੋਲ ਹੈ। ਸੋ ਐਨੇ ਹੀ ਕਹਿੰਦੇ ਆ ਵੀ ਵਿਦਿਆਰਥੀ ਜੀਵਨ ਤੋਂ ਹੀ, ਉਸ ਵਿਦਿਆਰਥੀ ਜੀਵਨ ਚੋਂ ਹਲੇ ਨਿਕਲਿਆ ਨਹੀਂ ਸੀ। ਨਕਸਲਬਾੜੀ ਦੀ ਬਗਾਵਤ, ਜਿਹਨੂੰ ਅਸੀਂ ਕਿਸਾਨੀ ਦੀ ਬਗਾਵਤ ਕਹਿੰਦੇ ਆ, ਉਹ ਜਦੋਂ ਚੱਲੀ ਨਕਸਲਬਾੜੀ ਪਿੰਡ ਚੋਂ, ਤਾਂ ਉਸਨੇ ਸਾਡੇ ਵੀ ਪੰਜਾਬ ਦੇ ਬਹੁਤ ਸਾਰੇ ਨੌਜਵਾਨਾਂ ਨੂੰ, ਵਿਦਿਆਰਥੀਆਂ ਨੂੰ ਪ੍ਰਭਾਵਿਤ ਕੀਤਾ। ਉਹ ਉਸ ਵੱਲ ਨੂੰ ਉਲਾਰ ਹੋਇਆ। ਉਣਹੱਤਰ ਸੱਤਰ ਦੇ ਵਿੱਚ ਉਹ ਪਾਰਟੀ ਦੇ ਆਦੇਸ਼ਾਂ ਮੁਤਾਬਕ ਕੁੱਲ ਵਕਤੀ ਹੋ ਗਿਆ, ਅੰਡਰਗਰਾਉਂਡ ਹੋ ਗਿਆ। ਜਦੋਂ ਉਹ ਅੰਡਰਗਰਾਉਂਡ ਹੋ ਗਿਆ, ਉਸ ਵੇਲੇ ਬਾਦਲ ਦੀ ਹਕੂਮਤ ਨੇ ਸਾਡੇ ਨਕਸਲੀ ਯੋਧਿਆਂ ਦੇ ਝੂਠੇ ਪੁਲਿਸ ਮੁਕਾਬਲੇ ਸ਼ੁਰੂ ਕੀਤੇ।
ਜਿੰਦਰ ਕੋਲੇ
ਉਹਨਾਂ ਨੇ ਇਹੋ ਜਿਹੇ ਜੰਗਲ ਦੀ ਉਸਾਰੀ ਕੀਤੀ ਜਿਹੜੇ ਜੰਗਲ ਦੇ ਵਿੱਚ ਉਹ ਰਿਹਾ, ਜਿਹਨੂੰ ਸ਼ੇਰ ਕਹਿ ਲਈਏ।
ਪਾ ਦੋ।
ਜੇ ਸ਼ੇਰ ਜੰਗਲ ਦਾ ਰਾਜਾ ਹੈ, ਜੇ ਉਹ ਜੰਗਲ ਨੂੰ ਉਜਾੜ ਦਿੰਦਾ ਹੈ ਤਾਂ ਉਹਦੀ ਗੁਫਾ ਵੀ ਖਤਮ ਹੋ ਜਾਂਦੀ ਹੈ।
ਜੇ ਉਰੇ ਹੋਇਆ ਠੀਕ ਹੈ, ਜੇ ਉਹਦੇ ਲੱਗ
ਉਹਨੇ ਉਹ ਜੰਗਲ ਤਿਆਰ ਕੀਤਾ ਜਿਹੜਾ ਉਹ ਅੰਡਰਗਰਾਉਂਡ ਜੀਵਨ ਦੇ ਵਿੱਚ ਜਿਉਂਦੇ ਜੀ ਉਹ ਕਦੇ ਪੁਲਿਸ ਤੇ ਸਰਕਾਰ ਦੇ ਹੱਥ ਨਹੀਂ ਲੱਗਿਆ। ਇਸ ਲਈ ਉਹ ਲੋਕਾਂ ਦੇ ਜੰਗਲ 'ਚ ਸਮੋਇਆ ਰਿਹਾ, ਕਿਸੇ ਵੀ ਰੂਪ 'ਚ ਰਿਹਾ, ਚਾਹੇ ਉਹ ਕਰਮ ਰਿਹਾ, ਚਾਹੇ ਬਲਵੰਤ ਰਿਹਾ, ਚਾਹੇ ਕੁਝ ਵੀ ਰਿਹਾ।
ਕੋਈ ਨਾ
ਸੋ ਇਸ ਵਾਸਤੇ ਉਸ ਦੇ ਜੀਵਨ ਤੋਂ ਉਸ ਦੇ ਪਰਿਵਾਰ ਨੇ ਬੜੇ ਜ਼ਬਰ ਤਸ਼ੱਦਦ ਝੱਲੇ, ਇਹਨਾਂ ਬਾਰੇ ਬੋਲਿਆ ਗਿਆ, ਪਿੰਡ ਨੇ ਝੱਲੇ, ਇਲਾਕੇ ਨੇ ਝੱਲੇ।
ਮਾਨਦੀ
ਸਾਨੂੰ ਪਤਾ ਹੈ ਸਾਡੇ ਪਿੰਡ ਭੁਟਾਲ ਕਲਾਂ ਦੇ ਵਿੱਚ ਚੌਦਾਂ ਪਰਿਵਾਰਾਂ ਤੇ ਜ਼ਬਰ ਹੋਇਆ ਸੀ।
ਕੀ ਹੋ ਜੂਗਾ ਅੱਜ ਬਹਿ ਜੂਗਾ।
ਭਗਵਾਨ ਸਿੰਘ ਭਾਨਾ, ਪਵਨ ਛਾਜਲਾ ਜੀ, ਹੋਰ ਬਹੁਤ ਸਾਰੇ ਮਿੱਤਰ ਬੈਠੇ ਨੇ ਜਿਨ੍ਹਾਂ ਦੇ ਜ਼ਬਰ ਤਸ਼ੱਦਦ ਹੋਇਆ। ਜਦੋਂ ਮੇਹਰ ਸਿੰਘ ਮੰਡਵੀ ਨਕਸਲਬਾੜੀ ਲਹਿਰ ਦਾ ਸ਼ਹੀਦ, ਜਿਸ ਨੂੰ ਰਾਤ ਨੂੰ ਸ਼ਹੀਦ ਕੀਤਾ ਜਾਂਦਾ ਹੈ ਕੋਹ ਕੋਹ ਕੇ, ਉਸ ਰਾਤ ਨੂੰ ਜਦੋਂ ਉਹਨੂੰ ਕੋਹਿਆ ਜਾ ਰਿਹਾ ਸੀ, ਤਸ਼ੱਦਦ ਹੋ ਰਿਹਾ ਸੀ, ਭਾਨਾ ਵੀ ਉਸ ਰਾਤ ਨੂੰ ਥਾਣੇ ਦੇ ਵਿੱਚ ਬੰਦ ਸੀ। ਇਸ ਕਰਕੇ ਰੋਟੀ ਖਾਣੀ ਹੈ, ਕਿਤੇ ਰਹਿਣਾ ਹੈ, ਸੁੰਘਦੇ ਫਿਰਦੇ ਸੀ। ਉਹਨਾਂ ਲੋਕਾਂ ਨੇ ਬੜੀਆਂ ਮਾਰਾਂ ਝੱਲੀਆਂ, ਪਰ ਵਿਚਾਰਧਾਰਾ ਨੂੰ ਮਰਨ ਨਹੀਂ ਦਿੱਤਾ। ਇਹ ਸੱਚ ਹੈ ਕਿ ਭਗਤ ਸਿੰਘ ਨੂੰ ਫਾਂਸੀ ਲਾ ਕੇ ਉਹਦੀ ਵਿਚਾਰਧਾਰਾ ਨੂੰ ਰੋਕਿਆ ਨਹੀਂ ਗਿਆ।
ਇਸੇ ਤਰ੍ਹਾਂ ਨਕਸਲਬਾੜੀ ਦੀ ਵਿਚਾਰਧਾਰਾ ਹੈ, ਨਕਸਲੀਆਂ ਨੂੰ ਸ਼ਹੀਦ ਕਰਕੇ ਉਸ ਦੀ ਵਿਚਾਰਧਾਰਾ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਜਿਵੇਂ ਅੱਜ ਹਿਡਮਾ ਬਾਰੇ ਵੀ ਆਇਆ ਵੀ ਵਿਚਾਰਧਾਰਾ ਨੂੰ ਕਦੇ ਵੀ ਰੋਕਿਆ ਨਹੀਂ ਜਾ ਸਕਦਾ। ਇਹ ਵਿਚਾਰ ਉੱਗਣਗੇ, ਇਹ ਵਧਣਗੇ ਉਦੋਂ ਤੱਕ ਜਦੋਂ ਤੱਕ ਮਨੁੱਖ ਤੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੁੰਦੀ, ਜਦੋਂ ਤੱਕ ਇੱਥੋਂ ਲਟੇਰਾ ਸਾਮਰਾਜ ਹੈ ਜਿਹੜਾ ਘੱਟੋ ਘੱਟ ਸਾਡੇ ਲਈ ਬਰਾਬਰਤਾ ਦਾ ਜਿਹੜਾ ਸਮਾਜ ਹੈ ਨਹੀਂ ਉਸਰ ਜਾਂਦਾ, ਉਦੋਂ ਤੱਕ ਇਹ ਜਦੋਜਹਿਦ ਜਾਰੀ ਰਹੂਗੀ। ਇਹ ਭਗਤ ਸਿੰਘ ਦੇ ਬੋਲ ਨੇ। ਇਸ ਵਾਸਤੇ ਕਾਮਰੇਡ ਸ਼ੇਰੀ ਇੱਕ ਬਹੁਤ ਵਧੀਆ ਖਾਨਦਾਨੀ ਪਰਿਵਾਰ ਦਾ ਸੀ। ਇਲਾਕੇ ਦੇ ਵਿੱਚ ਸਭ ਤੋਂ ਵੱਧ ਪੜ੍ਹਾਈ ਡੀਐਮ ਤੇ ਤਹਿਸੀਲਦਾਰ ਇਸ ਪਰਿਵਾਰ ਚੋਂ ਸੀ, ਜਿਹੜੇ ਇਹਨਾਂ ਦੇ ਵੱਡੇ ਭਰਾ ਸੀ। ਸੋ ਇਸ ਵਾਸਤੇ ਸਾਡੇ ਲਈ ਉਹ ਇੱਕ ਰਾਹ ਦਰਸਾਵਾ ਬਣੇ। ਕਾਮਰੇਡ ਸ਼ੇਰੀ ਦੀ ਸ਼ਹਾਦਤ ਨੂੰ ਜਦੋਂ ਅਸੀਂ ਅੱਜ ਯਾਦ ਕਰਦੇ ਹਾਂ, ਸਟੇਟ ਸਕੱਤਰ ਸਾਹਿਬ ਖੜੇ ਹੋ ਗਏ। ਮੈਂ ਬਹੁਤ ਕੁਛ ਆਪਦੇ ਮਨ 'ਚ ਸੋਚਿਆ ਸੀ ਬੋਲਣ ਦੀ, ਤੁਹਾਡੇ 'ਚ ਬਹੁਤ ਬੁਲਾਰੇ ਨੇ, ਬਹੁਤ ਤਿਆਰੀ ਸੀ, ਪਰ ਮੈਂ ਸ਼ਾਰਟ ਕਰਦਾ। ਅਸੀਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਤੇ ਹਿੰਦੁਸਤਾਨ ਤੇ ਦੁਨੀਆ ਦੀ ਧਰਤੀ ਤੇ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਦਾ ਜਨਮ ਮਨਾਇਆ ਜਾ ਰਿਹਾ ਹੈ। ਬਸ ਉਸ ਤੇ ਅੱਜ ਦੀ ਹਾਲਤ ਨਾਲ ਹੀ ਮੈਂ ਗੱਲ ਦਾ ਆਖਰੀ ਵੇਲੇ ਕਰੂੰਗਾ।
ਮਾਤਾ ਗੁਰਦੇਵ ਕੌਰ ਝਲੂਰ ਦੇ ਫੰਡ ਵਾਲੀ ਕਾਪੀ ਗੁੰਮ ਹੋ ਗਈ।
ਕੀ ਹੈ ਉਹ ਕਿ ਸ਼੍ਰੀ ਗਿਆਰਾਂ ਨਵੰਬਰ ਸੋਲਾਂ ਸੌ ਪੱਚੀ ਨੂੰ ਜਦੋਂ ਗੁਰੂ ਤੇਗ ਬਹਾਦਰ ਜੀਆਂ ਨੂੰ ਸ਼ਹੀਦ ਕੀਤਾ ਜਾਂਦਾ, ਉਸ ਤੋਂ ਪਹਿਲਾਂ ਉੱਥੋਂ ਦੀ ਜ਼ਾਲਮ ਹਕੂਮਤ, ਉੱਥੋਂ ਦੇ ਔਰੰਗਜ਼ੇਬ ਮੁਗਲ ਸਲਤਨਤ ਸੀ, ਉਹ ਜ਼ੁਲਮ ਸੀ ਜਿਹੜੇ, ਉਹ ਜ਼ੁਲਮਾਂ ਨੂੰ ਤੇ ਅੱਜ ਦੇ ਜ਼ੁਲਮਾਂ ਨੂੰ ਤੁਸੀਂ ਦੇਖੋ ਵੀ ਸਾਢੇ ਤਿੰਨ ਸੌ ਸਾਲ ਬਾਅਦ ਹਾਲਾਤ ਕਿੱਧਰ ਨੂੰ ਗਏ।
ਜੇ ਕਿਸੇ ਸਾਥੀ ਨੇ ਚੱਕੀ ਹੋਵੇ, ਮਿਹਰਬਾਨੀ ਕਰਕੇ ਸਟੇਜ ਤੇ ਪਹੁੰਚਾ ਦਿਓ। ਸ਼ਹੀਦ ਮਾਤਾ ਗੁਰਦੇਵ ਕੌਰ ਝਲੂਰ ਦੇ ਫੰਡ ਵਾਲੀ ਕਾਪੀ।
ਜਦੋਂ ਉਹਨਾਂ ਨੂੰ ਧਮਤਾਨ ਸਾਹਿਬ ਤੋਂ ਫੜ ਕੇ ਦਿੱਲੀ ਲਿਜਾਇਆ ਗਿਆ, ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕਰਨ ਤੋਂ ਪਹਿਲਾਂ ਉਹਨਾਂ ਦੇ ਸਾਥੀ ਭਾਈ ਮੱਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ। ਉਦਾਸੀ ਦੀਆਂ ਲਾਈਨਾਂ ਨੇ ਪਚਵੰਜਾ ਸਾਲ ਪਹਿਲਾਂ ਲਿਖੀਆਂ, ਦਿੱਲੀਏ ਦਿਆਲਾ ਦੇਖ ਦੇਗ ਚ ਉਬਲਦਾ ਨੀ, ਅਜੇ ਤੇਰਾ ਚਿੱਤ ਨਾ ਠਰੇ, ਮੱਤੀ ਦਾਸ ਤਾਈਂ ਚੀਰ ਆਰੇ ਵਾਂਗੂ ਜੀਭ ਤੇਰੀ ਅਜੇ ਮਨ ਮੱਤੀਆਂ ਕਰੇ। ਉਹ ਅੱਜ ਵੀ ਸਾਰਥਕ ਨੇ। ਮੱਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ ਹੈ, ਸਤੀ ਦਾਸ ਦੇ ਆਲੇ ਦੁਆਲੇ ਰੂੰ ਬੰਨ ਕੇ ਉਹਨੂੰ ਜਿਉਂਦੇ ਨੂੰ ਸਾੜਿਆ ਗਿਆ ਹੈ ਤੇ ਭਾਈ ਦਿਆਲੇ ਨੂੰ ਦੇਗ 'ਚ ਉਬਾਲਿਆ ਗਿਆ ਹੈ ਗੁਰੂ ਤੇਗ ਬਹਾਦਰ ਦੇ ਸਾਹਮਣੇ, ਤਾਂ ਕਿ ਉਹ ਈਨ ਮੰਨ ਲਏ। ਐਸੇ ਤਰ੍ਹਾਂ ਅੱਜ ਹਿਡਮਾ ਨੂੰ ਸ਼ਹੀਦ ਕੀਤਾ ਗਿਆ ਹੈ ਵੀ ਇਹ ਈਨ ਮੰਨ ਲਏ ਉਸ ਹਕੂਮਤ ਸੀ, ਉਸ ਸਿਆਸੀ ਸੋਚ ਦੀ, ਉਹਦਾ ਖਤਮ ਖਾਤਮਾ ਕਰਨ ਵਾਸਤੇ ਇੱਥੋਂ ਦੇ ਜਿਹੜੇ ਜ਼ਾਲਮ ਹਕੂਮਤਾਂ ਉਹਨਾਂ ਨੇ ਕੀਤਾ ਹੈ। ਅਸੀਂ ਦੇਖਦੇ ਹਾਂ ਕਿ ਮੁਗਲ ਸਮਰਾਟ ਨਾਲੋਂ ਤੇ ਅੱਜ ਦੇ ਜਿਹੜੇ ਆਰ ਐਸ ਐਸ ਭਾਜਪਾ ਦੀ ਸਰਕਾਰ ਹੈ, ਇਹਨਾਂ ਨੂੰ ਅੰਤਰ ਕੀ ਹੈ? ਅੰਗਰੇਜ਼ ਵੀ ਚਲੇ ਗਏ। ਇੰਨਾ ਅੰਤਰ ਹੈ ਕਿ ਸ਼ਹੀਦ ਭਗਤ ਸਿੰਘ ਉਹਨਾਂ ਨੂੰ ਫੜਿਆ, ਉਹਨਾਂ ਤੇ ਮੁਕੱਦਮਾ ਚਲਾਇਆ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ। ਚਾਹੇ ਸਾਰਾ ਕੁਝ ਗਲਤ ਕੀਤਾ ਹੈ, ਪਰ ਕਾਨੂੰਨ ਦੇ ਹਵਾਲੇ ਤਾਂ ਕੀਤਾ। ਇਹ ਹਕੂਮਤ ਆਪੇ ਜੱਜ ਤੇ ਆਪੇ ਜਲਾਦ, ਇਹ ਕੋਈ ਕਾਨੂੰਨ ਦੇ ਜੇ ਕਿਸੇ ਦਾ ਕੋਈ ਗੁਨਾਹ ਲੱਗਦਾ ਉਹਨਾਂ ਤੇ ਕੇਸ ਬਣਾਓ, ਕਾਨੂੰਨ ਦੇ ਹਵਾਲੇ ਕਰੋ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਸਾਢੇ ਤਿੰਨ ਸੌ ਸਾਲਾਂ ਬਾਅਦ ਵੀ ਉਹ ਜ਼ਾਲਮ ਚਿਹਰਾ ਕਈ ਗੁਣਾ ਵੱਧ ਹੈ ਜਿਹੜਾ ਖੂਨੀ ਬਘੇਲਾਂ ਦਾ ਚਿਹਰਾ ਉਹ ਬਣ ਚੁੱਕਿਆ ਹੈ। ਇਹ ਕਿਉਂ ਹੈ? ਬਹੁਤ ਕੁਝ ਬੋਲਤਾ। ਤੁਹਾਡੀਆਂ ਜਲ ਜੰਗਲ ਜ਼ਮੀਨਾਂ ਨੂੰ ਖੋਹਣ ਵਾਸਤੇ, ਸਾਰਾ ਕੁਝ ਕਾਰਪੋਰੇਟਾਂ ਨੂੰ ਦੇਣ ਵਾਸਤੇ ਅੱਜ ਈਸਟ ਇੰਡੀਆ ਕੰਪਨੀ ਦਾ ਨਾਂ ਅੰਗਰੇਜ਼ਾਂ ਵੇਲੇ ਲੈਂਦੇ ਆ, ਅੱਜ ਵੀ ਸਾਹਮਣੇ ਈਸਟ ਇੰਡੀਆ ਕੰਪਨੀ ਦਾ ਅਡਾਨੀ ਅੰਬਾਨੀ ਦੀ ਈਸਟ ਇੰਡੀਆ ਕੰਪਨੀ ਹੈ। ਇਹ ਸਾਰਾ ਕੁਝ ਉਹਨਾਂ ਨੂੰ ਦੇ ਰਹੇ ਆ, ਇਹ ਸੜਕਾਂ ਵੀ ਉਹਨਾਂ ਨੂੰ ਦੇ ਰਹੇ ਆ, ਰੇਲ ਗੱਡੀਆਂ ਦੇ ਦਿੱਤੀਆਂ, ਅਡਾਨੀ ਟ੍ਰੇਨ ਚੱਲਦੀ ਹੈ ਲਹਿਰੇ ਕੋਲ ਦੀ, ਇੱਥੋਂ ਦੀ ਸਾਡੇ ਪਿੰਡਾਂ ਕੋਲ ਦੀ ਚੱਲਦੀ, ਬੜਾ ਕੁਝ ਦੇਤਾ। ਏਅਰਪੋਰਟ ਦੇ ਤੇ ਇੱਕ ਸੌ ਪੰਦਰਾਂ ਦੇ ਕਰੀਬ ਰੇਲਵੇ ਦੇ ਸਟੇਸ਼ਨ ਜਿਹੜੀ ਇਹਨਾਂ ਨੇ ਸੇਲ ਤੇ ਲਾਲਾ ਲਾਤਾ। ਫੇਰ ਉਦਾਸੀ ਦੀਆਂ ਲਾਈਨਾਂ ਨੇ, ਲੋਕੋ ਬਾਜ ਆ ਜਾਓ ਝੂਠੇ ਲੀਡਰਾਂ ਤੋਂ, ਇਹਨਾਂ ਦੇਸ਼ ਨੂੰ ਬਿਲੇ ਲਗਾ ਛੱਡਣਾ ਹੈ, ਇਹਨਾਂ ਦੇਸ਼ ਦਾ ਕੁਝ ਵੀ ਛੱਡਣਾ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ ਹੈ। ਮੈਂ ਮੇਰੀਆਂ ਸਾਰੀਆਂ ਗੱਲਾਂ ਨੂੰ ਸਮੇਟਦਾ ਹੋਇਆ ਜਿੱਥੇ ਸਾਡੇ ਵੀਰ ਕਾਮਰੇਡ ਸ਼ੇਰੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਮੈਂ ਇੱਕੋ ਹੀ ਮੰਗ ਕਰਦਾ ਕਿ ਕਿ ਇੱਥੇ ਜਮਹੂਰੀਅਤ ਦੀ ਰਾਖੀ ਲਈ ਗੁਰੂ ਤੇਗ ਬਹਾਦਰ ਨੇ ਬਲੀਦਾਨ ਦਿੱਤਾ ਹੈ, ਦੇ ਭਾਈ ਦਿਆਲਾ ਮਤੀ ਦਾਸ ਸਤੀ ਦਾਸ ਨੇ ਬਿਆਨ ਦਿੱਤਾ ਹੈ ਮਨੁੱਖਤਾ ਦੇ ਜਿਉਂਦੇ ਰਹਿਣ ਲਈ, ਤੇ ਅੱਜ ਵੀ ਸਾਡੀ ਜਮਹੂਰੀਅਤ ਦੀ ਰਾਖੀ ਲਈ ਸਾਨੂੰ ਇਕਜੁੱਟ ਹੋਣ ਦੀ ਲੋੜ ਹੈ। ਇੱਕੋ ਇੱਕ ਗੱਲ ਕਿ ਸਾਂਝੀ ਵਾਲਤਾ ਦੇ ਘੋਲ, ਸਾਂਝੇ ਸੰਘਰਸ਼, ਸਾਡੀ ਇੱਕ ਮੁੱਠ ਤਾਕਤ ਹੈ ਜਿਹੜੀ ਇਹ ਸਾਰੇ ਜ਼ਬਰ ਦਾ ਜ਼ੁਲਮ ਦਾ ਟਾਕਰਾ ਕਰ ਸਕਦੀ ਹੈ। ਜਿਵੇਂ ਤੁਹਾਡਾ ਤੁਸੀਂ ਖੁਦ ਇਤਿਹਾਸ ਹੋ ਬੈਠੇ ਹੋ, ਸਾਰੇ ਕੁਝ ਇਕੱਠੇ ਹੋ ਕੇ ਦਿੱਲੀ ਐਸ ਨਾ ਮੰਨਣ ਵਾਲੀ ਸਰਕਾਰ ਦੇ ਗੋਡੇ ਟਿਕਾ ਕੇ ਆਏ ਹੋ। ਸਾਰੇ ਪਰਸੋਂ ਦੀ ਗੱਲ ਹੈ, ਪੰਜਾਬ ਯੂਨੀਵਰਸਿਟੀ ਦੇ ਮਾਮਲੇ ਦੇ ਵਿੱਚ ਵਿਦਿਆਰਥੀਆਂ ਨੇ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਉਹ ਨਾ ਝੁਕਣ ਵਾਲੀ ਸਰਕਾਰ ਨੂੰ ਝੋਕਿਆ, ਤੇ ਇਹੋ ਜਿਹੀ ਕੋਈ ਤਾਕਤ ਨਹੀਂ ਜੋ ਲੋਕ ਇੱਕ ਇਹਦੇ ਅੱਗੇ ਖੜ ਸਕੇ। ਸੋ ਮੈਂ ਸਮੇਂ ਨੂੰ ਧਿਆਨ 'ਚ ਰੱਖਦਾ, ਜੇ ਫਿਰ ਵੀ ਸਮਾਂ ਵੱਧ ਲੈ ਗਿਆ ਤੁਹਾਡੇ ਤੋਂ ਖਿਮਾ ਚਾਹੁੰਦਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ।